ਹਰੀ ਕ੍ਰਾਂਤੀ ਇੱਕ ਦਿਨ ਚ ਲਾਗੂ ਨਹੀਂ ਹੋਈ ਆ ਨੀਤੀਆਂ ਵੀ ਹੌਲੀ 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 ਛੋੜੇ ਦੇਖਦੇ ਦੇਖਦੇ ਛੋੜੇ ਦੇਖਦੇ ਦੇਖਦੇ ਛੋੜੇ ਰਸਮਾਂ ਚ ਰਿਵਾਜ ਖੋਲੇ ਛੋੜੇ ਦੇਖਦਿਆਂ ਦੇਖਦਿਆਂ ਛੋੜਾ ਭਾਈਚਾਰਾ ਖੋਲਿਆ ਛੋੜੇ ਦੇਖਦੇ ਦੇਖਦੇ ਛੋੜੇ ਉਹ ਹੱਥ ਹਥਿਆਰ ਖੇਤੀ ਕਰਨ ਵਾਲੇ ਸੰਦ ਸੰਦ ਨੀ ਦਾ ਸਾਰਾ ਖੋਲਿਆ ਛੋੜੇ ਦੇਖਦੇ ਦੇਖਦੇ ਪਾਣੀ ਚ ਜਾਹਿਰ ਹੋ ਗਿਆ ਸੋਡੇ ਦੇਖਦੇ ਦੇਖਦੇ ਸੋਡੇ ਨਾਚ ਚ ਜ਼ਹਿਰ ਹੋ ਗਿਆ ਸੋਡੇ ਸੁਣਦੇ ਸੁਣਦੇ ਤਿੰਨ ਤਿੰਨ ਲਾਸ਼ਾਂ ਦੇਖਦੇ ਦੇਖਦੇ ਤਿੰਨ ਤਿੰਨ ਲਾਸ਼ਾਂ ਘਰਾਂ ਚ ਉੱਠਣ ਲੱਗੀਆਂ ਆ ਸਾਰਾ ਨੀਤੀਆਂ ਦਾ ਸਿੱਟਾ ਹੈ ਬਾਈ ਇਹ ਉਸੇ ਕਰਕੇ ਆ ਤਿੰਨ ਕਾਨੂੰਨ ਲਿਆਂਦੇ ਨੇ ਐਂਡ ਉਸ ਵੇਲੇ ਲਿਆਉਣੇ ਜਦੋਂ ਚੋਣਾ ਸਿਰਤੇ ਨੇ ਅਸੀਂ ਜਿਹੜੇ ਸਨ ਬਿਸ਼ਪ ਪਰ ਸੰਸਥਾ ਦਾ ਡੰਡਾ ਇਹਨਾਂ ਦੇ ਉੱਤੇ ਬਹੁਤ ਮਜ਼ਬੂਤ ਹੈ ਇਹ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਕੇ ਜਿਹੜੀ ਪਿੱਛੇ ਹੋਈ ਹੈ ਆ 26 ਹੁਣ ਤੋਂ ਲੈ ਕੇ 29 ਤੱਕ ਆਬੂਧਾਮੀ ਦੇ ਵਿੱਚ ਵਿਸ਼ਵ ਪਰ ਸੰਸਥਾ ਦੀ ਮੀਟਿੰਗ ਹੋਈ ਹੈ ਉੱਥੇ ਇਹਨਾਂ ਨੂੰ ਤਾੜਿਆ ਵੀ ਜਿਹੜੀਆਂ ਨੀਤੀਆਂ 2013 ਚ ਲਾਗੂ ਕਰਨੀਆਂ ਸੀ ਤੁਸੀਂ ਤੁਸੀਂ ਹੁਣ ਤੱਕ ਲਾਗੂ ਕਰੀਆਂ ਕਿਉਂ ਨਹੀਂ ਸਾਨੂੰ ਕੀ ਇਤਕਾਰ ਹੈ ਕਿ ਤੁਸੀਂ ਜ਼ਮੀਨ ਅਨਾਜ ਖਰੀਦ ਕੇ ਗਦਾਮਾਂ ਦੇ ਢੇਰ ਲਾ ਰੱਖੇ ਨੇ ਇਹ ਤਾਂ ਹੁਣ ਆਪਾਂ ਇਹ ਕਹਿ ਸਕਦੇ ਆ ਵੀ ਇਹ ਭਾਈ ਕਿਸਾਨਾਂ ਦਾ ਮਸਲਾ ਕਿਉਂਕਿ ਜ਼ਮੀਨਾਂ ਜਾਣਗੀਆਂ ਪਰ ਕੱਲੇ ਕਿਸਾਨਾਂ ਦਾ ਤਾਂ ਹੈ ਨਹੀਂ ਇਹ ਹੁਣ ਮੋਦੀ ਸਾਹਿਬ ਇਹ ਗੱਲ ਕਹਿੰਦਾ ਹੈ ਵੀ 2025 ਤੱਕ 80 ਕਰੋੜ ਲੋਕਾਂ ਨੂੰ ਕਹਿੰਦਾ ਮੈਂ ਅਨਾਜ ਫਰੀ ਦੇਣ ਦੀ ਸਹੂਲਤ ਜਾਰੀ ਰੱਖੂਗਾ ਅਨਾਜ ਫਰੀ ਕਿੱਥੋਂ ਦੇਊਗਾ ਭਾਈ ਸਰਕਾਰੀ ਕਦਮਾਂ ਚੋਂ ਜੇ ਸਰਕਾਰੀ ਗਦਾਮ ਨਾ ਹੋਏ ਜੇ ਸਰਕਾਰੀ ਖਰੀਦ ਨਾ ਹੋਈ ਜੇ ਸਰਕਾਰੀ ਮੰਡੀਆਂ ਨਾ ਹੋਈਆਂ ਤਾਂ ਅਨਾਜ ਕਿੱਥੋਂ ਹੋਊਗਾ ਇਹ ਇਸ ਕਰਕੇ ਇਹ ਪੁੱਗਣਾ ਨਹੀਂ ਨਾ ਅਨਾਜ ਦੇਣਾ ਨਾ ਅਨਾਜ ਲੈਣਾ ਇਸ ਕਰਕੇ ਇਹ ਕਾਨੂੰਨ ਸਾਨੂੰ ਕੱਲਿਆਂ ਨੂੰ ਨਹੀਂ ਮਾਰ ਦੇ ਜਿਹੜੇ 80 ਕਰੋੜ ਲੋਕ ਜਿਨ੍ਹਾਂ ਨੂੰ ਫਰੀ ਅਨਾਜ ਮਿਲ ਰਿਹਾ ਹੈ ਭਾਰਤ 'ਚ ਇਹ ਸਹੂਲਤ ਉਹਨਾਂ ਨੂੰ ਦਿੱਤੀ ਨਹੀਂ ਜਾਣੀ ਜੇ ਇਹ ਕਾਨੂੰਨ ਸਰਕਾਰੀ ਅੰਪੰਡਾਰ ਅਨਾਜ ਦੇ ਪ੍ਰਾਈਵੇਟਾਂ ਦੇ ਹਵਾਲੇ ਹੋ ਗਏ ਇਸ ਕਰਕੇ ਇਹ ਖਤਰਨਾਕ ਹੈ ਸਮਾਜ ਦੇ ਕੱਲੇ ਕਿਸਾਨਾਂ ਵਾਸਤੇ ਖਤਰਨਾਕ ਨਹੀਂ ਇਹ ਉਸ ਬਹੁਤ ਵੱਡਾ ਹਿੱਸਾ ਜਿਹੜਾ ਫੂਡ ਨਾਲ ਤੇ ਅੰਨ ਨਾਲ ਜੁੜਿਆ ਹੋਇਆ ਹੈ ਜਿਹੜਾ ਅਨਾਜ ਖਾਂਦਾ ਹੈ ਇਹ ਉਹਨਾਂ ਨਾਲ ਜੁੜਿਆ ਹੋਇਆ ਹੈ ਹੁਣ ਜੇ ਵਿਰੋਧ ਨਹੀਂ ਉਠਿਆ ਇਸ ਕਰਕੇ ਨਹੀਂ ਉਠਿਆ ਕਿਉਂਕਿ ਜਿੱਦਾਂ ਸਦੇ ਹਰਿਆਣੇ ਤੇ ਬਾਡਰ ਤੇ ਤੇ ਸੰਭੂ ਬਾਡਰ ਤੇ ਬੈਠੀਆਂ ਹੋਈਆਂ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਕਿੰਡੀ ਗੱਲ ਵਾਪਰ ਗਈ ਬਈ ਅੱਜ ਤੱਕ ਤਾਂ ਸਾਡੀਆਂ ਕਿਸਾਨ ਜਥੇਬੰਦੀਆਂ 8 ਤਰੀਕ ਨੂੰ ਮੋਰਚਾ ਲਾਉਣ ਦੀ ਗੱਲ ਕਰਦੀਆਂ ਨੇ ਆਪਾਂ ਤਾਂ ਪਰਸੋ ਇਹ ਗੱਲ ਸਮਾਰ ਕੇ ਖੋਖੀ ਪੜੀ ਤੇ ਅੱਜ ਆਪਾਂ ਦਾ ਸੜਕਾਂ ਤੇ ਆ ਗਏ ਹਾਂ ਕਿਉਂਕਿ ਬਹੁਤ ਵੱਡੀ ਗੱਲ ਵਾਪਰਨ ਵਾਲੀ ਆ ਇਸ ਕਰਕੇ ਚਸਤ ਰਣੇ ਚਾਹੀਦੇ ਸचेत ਹੋ ਜੀ ਖਤਰੇ ਹੋਰ ਪੜ ਕੇ ਸਾਨੂੰ ਮਟੀਰੀਅਲ ਭੇਜਾਂਗੇ ਵੀ ਇਹ ਕੀ ਕੁਸ਼ ਹੈ ਆ ਜਿਹੜੇ 29 ਨੋ ਕੁਸ ਘਰਾਣੇ ਨੇ ਸ਼ਾਇਦ ਨੋ ਕੰਪਨੀਆਂ ਨੇ ਵੱਡੇ ਤਣਾੜਾ ਨੂੰ ਜਿਹੜੀਆਂ ਇਹ ਕੰਟੈਕਟ ਦਿੰਦੇ ਨੇ ਜਿਹਦੇ ਚ ਅਡਾਨੀ ਦੇ ਖਾਸੇ ਗਦਾਮ ਨੇ ਸ਼ੀ ਲੋਕਦਾਮ ਜਿਹਦੇ ਚ ਸੰਗਰੂਰ ਦੇ ਵਿੱਚ ਵੀ ਹੈਗਾ 1.5 ਲੱਖ ਟਨ ਮੀਟ੍ਰਿਕ ਟਨਾਂ ਦਾ ਸਾਹਮਣੇ ਦਾ ਨੋਗਦਾਮਾਂ ਦੇ ਵਿੱਚ ਆਇਆ ਕਾਫੀ ਲੇਖਾ ਜੋਖਾ ਜਿ ਨਵੇਂ ਜਵਾਨਾਂ 'ਚ ਖਬਰ ਲੱਗੀ ਐ ਇਹਦਾ ਲੱਭ ਲਈ ਆਪਾਂ ਮਟੀਰੀਅਲ ਹੋਰ ਥੋੜੇ ਦਾ ਪੜਤਾਲ ਕਰਕੇ ਉਹ ਲਿਖਤ ਪਹਟਾਵਾਂਗੇ ਤੁਹਾਡੇ ਕੋਲੇ ਇਹ ਜਾਣ ਵਾਸਤੇ ਸਾਡੀਆਂ ਰੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਬਾਈ ਜਿਆਦਾ ਬੱਚਿਆਂ ਦਾ ਰਜਗਾਰ ਹੁੰਦਾ ਜਦ ਖੇਤੀ ਦੀ ਆਬਦਨ ਹੁੰਦੀ ਐ ਜੇ ਦੋਨੇ ਨਾ ਰਹੀਆਂ ਫਿਰ ਜ਼ਮੀਨਾਂ ਵੇਚਾਂਗੇ ਹੁਣ ਹੀ ਕਹਿਣ ਲੱਗਿਆ ਪਤਾ ਵੀ ਸਾਰੇ ਪਿੰਡਾਂ ਦੇ ਪਿੰਡ ਵਕਿਊ ਐ ਫਿਰ ਜਿਹੜੇ ਤੁਸੀਂ ਕਹਿੰਦੇ ਆ ਵੀ ਮੇਰੇ ਕੋਲ ਤਾਂ 40 ਕਿੱਲੇ ਨੇ ਮੇਰੇ ਮੁੰਡੇ ਤਾਂ ਮੁੱਕਦੇ ਨਹੀਂ ਇਹ ਵੀ ਜਾਣਗੇ ਜੇ 80% ਲੋਕਾਂ ਨੇ ਆਪ ਜ਼ਮੀਨਾਂ ਵੇਚਤੀਆਂ ਤਾਂ 20%ਾਂ ਤੋਂ ਜ਼ਬਰਦਸਤੀ ਖੋਹ ਲੈਣਗੇ ਜੇ ਭੜੇਖਾ ਹੋਵੇ ਨਾ ਕਿਸੇ ਨੂੰ ਵੀ ਮੇਰੇ ਕੋਲ ਤਾਂ ਕਈ ਪੀੜ੍ਹੀਆਂ ਤੋਂ ਕੱਲਾ ਕੱਲਾ ਮੁੰਡਾ ਹੀ ਤੁਰਿਆ ਆਉਂਦਾ ਐ ਇੰਨੀ ਜਮੀਨ ਰਹੁ ਮੈਂ ਤਾਂ ਭੁੱਖਾ ਮਰਦੇ ਨਹੀਂ ਇਹ ਕੱਢਦੇ ਉਹ ਪੜੇਖ ਜਦੋਂ 80% ਲੋਕ ਜ਼ਮੀਨਾਂ ਵੇਚ ਗਏ 20% ਅੰਦਾ ਰਾਤੋਂ ਰਾਤ ਮਾਲਕੀ ਖੋਲਣਗੇ ਉਹ ਰਾਤੋਂ ਰਾਤ ਕਿਉਂਕਿ 80% ਤਾਂ ਲੜਨ ਦੇ ਵਾਸਤੇ ਤਿਆਰੀ ਨਹੀਂ ਰਹਿਣੇ ਜ਼ਮੀਨਾਂ ਉਹਨਾਂ ਦੀ ਉਹ ਵੀ ਚਰੀਆਂ ਗਈਆਂ 20% ਦੋ ਤੁਸੀਂ ਐਸਪ੍ਰੈਸਤੀ ਲੋਕ ਉਹਨਾਂ ਨੇ ਤਾਂ ਸੜਕਾਂ ਤੇ ਆਉਣਾ ਹੀ ਨਹੀਂ ਉਹਨਾਂ ਨੇ ਤਾਂ ਮਰਨ ਦਾ ਫੈਸਲਾ ਹੀ ਨਹੀਂ ਕਰਨਾ ਹੁਣੀ ਦੇਖ ਲੈ ਤੁਹਾਡੇ ਚ 40 ਕਿੱਲੇ ਵਾਲੇ ਕਿੰਨੇ ਬੈਠੇ ਆ ਇਸ ਕਰਕੇ ਇਹ ਸਾਰੀ ਦੀ ਸਾਰੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕੀਤਾ ਜਦੋਂ ਭਲਾ ਜ਼ਮੀਨ ਤੇ ਕਬਜ਼ਾ ਹੋ ਗਿਆ ਦੇਖੋ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਇਹ ਇਹ ਦੇ ਵੀ ਸੰਭਵ ਨੇ ਹੁਣੀ ਹੋ ਜਾਣਗੇ ਆ ਪਹਿਲਾਂ ਮੈਂ ਬਿਮਾਰੀ ਦੱਸਦਾ ਵੀ ਖਤਰਨਾਕ ਕਿੰਨੀ ਐ ਫਰਜ਼ ਕਰ ਲੋ ਉਹ ਆਪਦੀ ਜ਼ਮੀਨ ਦੀ ਪੰਜਾਬ ਦੀ ਸਾਰੀ ਜ਼ਮੀਨ ਤੇ ਕਬਜ਼ਾ ਕਾਰਪੋਰੇਟ ਦਾ ਹੋ ਗਿਆ ਫਿਰ ਜਿਹੜੇ ਹੁਣ ਪਿੱਛੇ ਨਾਰੇ ਵੱਜਦੇ ਹੁੰਦੇ ਸੀ ਟਰੈਕਟਰ ਵੇਚ ਦੋ ਟਰਾਲੀ ਵੇਚ ਦੋ ਹਲ ਵੇਚ ਦਿਓ ਕਰਜ਼ਾ ਲਾ ਕੇ ਵਿਹਲੇ ਹੋ ਜਾਓ ਆਬ ਦੇ ਖੇਤਾਂ 'ਚ ਦਿਹਾੜੀ ਕਰੋ ਪੈਣ ਗਾਜਰਾ ਧੋਦਿਆ ਕਰੂ ਤੁਸੀਂ ਸਖਮਲ ਪੱਟਦਿਆ ਕਰਿਓ ਤੁਸੀਂ ਸਪਰੇਅ ਕਰਦਿਆ ਕਰਿਓ ਹਫਤੇ ਬਾਅਦ ਦੋਨੇ ਤਨਖਾਹ ਲੈ ਲਿਆ ਕਰੋ ਦੋਨੇ ਜੀ ਸਾਈਕਲ ਤੇ ਜਾਇਆ ਕਰੋ ਵਰਦੀ ਕੰਪਨੀ ਦੀ ਸਾਬਣ ਕੰਪਨੀ ਦੀ ਉਥੇ ਜਾ ਕੇ ਪਾ ਲਈ ਚਿੱਟੇ ਕੱਪੜੇ ਪੈਣੇ ਸਾਈਕਲ ਤੇ ਆ ਕੇ ਮੌਜ ਨਾਲ ਭੈਣ ਜੀ ਨੇ ਆਪਣੇ ਪੈਸੇ ਗਣ ਲਏ ਤੇ ਘਰ ਵਾਲੇ ਨੇ ਆਪਣੇ ਪੈਸੇ ਗਣ ਲਏ 7 ਦਿਨ ਬਾਅਦ ਮੁੰਡੇ ਆਪਣੇ ਆਪਣੇ ਗਣ ਲਿਆ ਕਰਨਗੇ ਹੈ ਮੌਜ ਨਾ ਬਾਣੀਏ ਨੇ ਆਉਣਾ ਨਾ ਕਿਸੇ ਬੈਂਕ ਵਾਲੇ ਨੇ ਆਉਣਾ ਨਾ ਕੁਰਤੀ ਹੋਣੀ ਨਾ ਜ਼ਮੀਨ ਦੀ ਕਹਾ ਦਾ ਫਿਰ ਫਿਕਰ ਫੱਕੇ ਹੀ ਖੜਾ ਕੋਈ ਐ ਤਾਂ ਲੱਗਦਾ ਵੀ ਬਹੁਤ ਵਧੀਆ ਜੀਵਨ ਹੈ ਪਰ ਇਹ ਹੋਣਾ ਨਹੀਂ ਪਹਿਲੀ ਗੱਲ ਰੋਜ਼ਗਾਰ ਮਿਲੂਗਾ ਕਿੱਥੇ ਖੇਤਾਂ 'ਚ ਖੇਤਾਂ 'ਚ ਤਾਂ ਪਹਿਲੀ ਮਸ਼ੀਨਰੀ ਨੇ ਮਜ਼ਦੂਰ ਬਾਹਰ ਕੱਢੇ ਫੜੇ ਨੇ ਮੰਡੀਆਂ ਲੱਗਦੀਆਂ ਨੇ ਫਿਰ ਇਹ ਮੰਡੀਆਂ ਵੱਡੀਆਂ ਹੋ ਜਾਣਗੀਆਂ ਬਸ ਜਿਹੜੀਆਂ ਮੰਡੀਆਂ ਮਜ਼ਦੂਰਾਂ ਦੀਆਂ ਹੁਣ ਤੂੰ ਛੋਟਿਆਂ ਛੋਟਿਆਂ ਟੁਕੜਿਆਂ 'ਚ ਦੇਖਦੀਆਂ ਨੇ ਫਿਰ ਸੈਂਕੜੇ ਗਿਰ ਤੇਜ ਹੋਇਆ ਕਰਨਗੇ ਆ ਫਿਰ ਰਜਨੂ ਚਾ ਜੇ ਲੱਗੂਗਾ ਵੀ ਸਬਜੀ ਹੈ ਕਾਦੀ ਭੁੱਖ ਤਾਂ ਲੱਗੀ ਆ ਗੋਭੀ ਹੈ ਇਹ ਨਹੀਂ ਮੈਂ ਖਾਣੀ ਮਟਰ ਪਨੀਰ ਲਿਆ ਕਿਉਂਕਿ ਰਜਨੂ ਚਾਜ ਨੇ ਫਿਰ ਆਇਆ ਕਿਹਾ ਕਰਨਗੇ ਵੀ ਤੁਹਾਡੇ ਚ ਕੋਈ ਪੜਿਆ ਲਿਖਿਆ ਮੁੰਡਾ ਹੈਗਾ ਵੀ ਇਹ ਕਿੰਨੇ ਨੇ ਬਈ 21 21 ਸਾਲ ਦੇ ਕਿੰਨੇ ਨੇ 25 25 ਦੇ ਕਿੰਨੇ ਨੇ ਉਹ ਸਾਰੇ ਆ ਜਾਓ ਬਾਕੀ ਆ ਸਾਰੇ ਬੁੱਢੇ ਖੂੜੀ ਵਾਲੇ ਜਾਓ ਸੋਡੀ ਆਇਆ ਨਾਮੀ ਹੋਇਆ ਕਰੂ ਐ ਸੋਡੀ ਬੋਲੀ ਫਿਰ ਅਨਾਜ ਉਹਨਾਂ ਕੋਲੇ ਹੋਊਗਾ ਦੁੱਧ ਉਹਨਾਂ ਕੋਲੇ ਹੋਊ ਸਬਜ਼ੀਆਂ ਉਹਨਾਂ ਕੋਲੇ ਹੋਣਗੀਆਂ ਸਾਕ ਉਹਨਾਂ ਕੋਲੇ ਹੋਊਗਾ ਕੱਪੜੇ ਉਹਨਾਂ ਕੋਲੇ ਹੋਣਗੇ ਚਾਹ ਗੁੜ ਦਾ ਸਬੰਨੂ ਉਹਨਾਂ ਕੋਲੇ ਹੋਊਗਾ ਜਿੰਨਾ ਜ਼ਿੰਦਗੀ ਵਾਸਤੇ ਚੀਜ਼ਾਂ ਵਰਤਦੀਆਂ ਨੇ ਪਾਣੀ ਤਾਂ ਨਹੀਂ ਸਾਰਾ ਉਹਨਾਂ ਕੋਲੇ ਹੋਊਗਾ ਇਹ ਪੈਸਿਆਂ ਦਾ ਮਿਲੂਗਾ ਪੈਸੇ ਮਿਲਣਗੇ ਰਜਗਾਰ ਨਾਲ ਰਜਗਾਰ ਮਿਲੂਗਾ ਕਾਰਪੋਰੇਟ ਕੋਲ ਪਸੰਦਾ ਇਹ ਜਿੰਦਗੀ ਨਾ ਆਟਾ ਦਾ ਢੋਲ ਨਹੀਂ ਮਿਲਣ ਗਿਆ ਮੱਝਾਂ ਨਹੀਂ ਖੜੀਆਂ ਮਿਲਣ ਗਿਆ ਸਭ ਮੱਝਾਂ ਮੱਝਾਂ ਬਾਹਰ ਉਸ ਦਿਨ ਤੋਂ ਮੱਝਾਂ ਬਾਹਰ ਪੱਠੇ ਨਹੀਂ ਹੋਣੇ ਮੱਝਾਂ ਕਿੱਥੋਂ ਹੋਣਗੀਆਂ ਕੱਲੀ ਕੱਲੀ ਚੀਜ਼ ਮੁੱਲ ਮਿਲਿਆ ਫੇਰ ਜੇ ਮੁੰਡਾ ਕਮਾ ਕੇ ਲੈ ਆਵੇ ਜੋਗਾ ਰੋਟੀ ਜੋਗਾ ਫਿਰ ਹੋ ਸਕਦਾ ਆਪਦੇ ਬਾਪ ਨੂੰ ਕਹੇ ਵੀ ਤੂੰ ਆਪਦੀ ਖਾ ਮਾਂ ਖਾ ਮੇਰੇ ਕੋਲ ਤਾਂ ਮੇਰੇ ਜੋਗੀ ਐ ਪਹਿਲੀ ਗੱਲ ਤਾਂ ਸਾਡੀ ਇਹ ਬਰਸਤ ਹੈ ਗੱਲ ਜਰ ਨਹੀਂ ਸਕਦਾ ਆਹ ਬਰਸਤਾ ਆਪਦੇ ਘਰੇ ਕਿਸੇ ਘਰ ਦੇ ਜੀ ਨੂੰ ਭੁੱਖਾ ਝਰ ਲਵੇ ਤੇ ਉਹਨੂੰ ਭੁੱਖੇ ਨੂੰ ਛੱਡ ਕੇ ਆਪ ਰੋਟੀ ਖਾ ਕੇ ਢਿੱਡ ਭਰ ਕੇ ਪਰ ਕੇ ਸੌ ਜਾਵੇ ਇਹ ਸਾਡੇ ਖੂਨ ਦੇ ਵਿੱਚ ਲਿਖਿਆ ਨਹੀਂ ਹੋਇਆ ਨਾ ਸੱਤ ਹੋਏ ਬਰਦਾਸ਼ਤ ਹੋਣਾ। ਨਾ ਹੀ ਜੀ ਜ਼ਿੰਦਗੀ ਦੇਖੀ ਜਾ ਸਕਦੀ ਐ ਤੇ ਨਾ ਹੀ ਜੀ ਜ਼ਿੰਦਗੀ ਜਿਉਈ ਜਾ ਸਕਦੀ। ਆ ਤਾਂ ਇਹ ਕਰਨਾ ਚਾਹੁੰਦੇ ਨੇ। ਤੇ ਅਸੀਂ ਇਹ ਹੋਣ ਨਹੀਂ ਦੇਣਾ। ਫਿਰ ਚੁੱਪ ਕਰਕੇ ਬੈਠੇ ਰਹਿਣ ਨਾਲ ਗੱਲ ਕਿਵੇਂ ਬਣੂਗੀ? ਸਾਡੇ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਸਾਡੇ ਸਾਥੀਆਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗ ਰਿਹਾ ਵੀ ਆ 26 ਮੰਡੀਆਂ ਬੰਦ ਹੋਣ ਨਾਲ ਕੀ ਹੋ ਗਿਆ ਜਿਹੜੇ ਸਾਡੇ ਸਾਥੀ ਸਰਕਾਰ 'ਚ ਨੇ ਉਹਨਾਂ ਨੂੰ ਇਹ ਪਤਾ ਹੋਣ ਲੱਗ ਰਿਹਾ ਵੀ ਇਹ ਤਾਂ ਕਾਨੂੰਨ ਲਾਗੂ ਹੋ ਗਿਆ ਜਿਹੜੇ ਪਹਿਲਾਂ ਸਪੂਤ ਦੀ ਨੇ ਵਾਪਸ ਲਈ ਸੀ ਤੁਸੀਂ ਕਿਉਂ ਦਾ ਮੰਨ ਰਹੇ ਹੋ ਇਹ ਅੱਜ ਜੇ ਸਾਡੇ ਦੇ ਅਟੈਕ ਆਇਆ ਨੇ ਸੁਣੂ ਵੀ ਨਹੀਂ ਛੱਡਣਾ ਤੁਸੀਂ ਸਾਡੇ ਨਾਲ ਹੀ ਜੁੜੇ ਹੋਇਓ ਇਸ ਕਰਕੇ ਲੜਾਈ ਬਹੁਤ ਵੱਡੀ ਹੈ ਇੱਕ ਅਧਿਕਾਰੀ ਨੇ ਫੋਨ ਆਇਆ ਸੀ ਨੇ ਅਧਿਕਾਰੀ ਦਾ ਫੋਨ ਸੀ ਮੈਨੂੰ ਕਹਿੰਦਾ ਪ੍ਰਧਾਨ ਜੀ ਇਹ ਕੀ ਹੋ ਗਿਆ ਤਾਂ ਗੱਲ ਹੀ ਕੋਈ ਐਡੀ ਨਹੀਂ ਮੰਡੀਆਂ ਨੇ ਮੰਡੀਆਂ ਚਲਾ ਦਾਂਗੇ ਬਸ ਖਰੀਦ ਸਾਰੇ ਹੋਊਗੀ ਇਹ ਤਾਂ ਕੋਈ ਗੱਲ ਹੀ ਨਹੀਂ ਹੈ ਜੀ ਐਡੀ ਹੁਣ ਕੌਣ ਸਾਰੇ ਦੱਸੇ ਉਹਨੂੰ ਵੀ ਗੱਲ ਕਿੱਡੀ ਐ ਜਦੋਂ ਮੈਂ ਫੋੜਿਆ ਫੋਨ ਤੇ ਸੰਕੇਤ ਦਿੱਤਾ ਕਹਿੰਦਾ ਇਹ ਤਾਂ ਗੱਲ ਖਾਸੀ ਵੱਡੀਆਂ ਬਹਿ ਕੇ ਕਰਨ ਵਾਲੀ ਐ ਅਸੀਂ ਵੀ ਕਹਿੰਦੇ ਆ ਵੀ ਬਹਿ ਕੇ ਕਰਨ ਵਾਲੀ ਐ ਬਈ ਇਹ ਗੱਲ ਨਿੱਕੀ ਨਹੀਂ ਹੈ ਇਹ ਵੱਡੀ ਗੱਲ ਐ ਨੀਤੀ ਦੀ ਗੱਲ ਐ ਪਾਲਸੀ ਦੀ ਗੱਲ ਐ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਐਵੇਂ ਨਹੀਂ ਕੱਢੀਆਂ ਜਾ ਰਹੀਆਂ ਇਹ ਉਹਨਾਂ ਨੇ ਉਹ ਹੋਏ ਐ ਜਿਵੇਂ ਅੰਗਰੇਜ਼ਾਂ ਨੇ ਰੇਲਾਂ ਕੱਡੀਆਂ ਸੀ ਬੰਦਰਗਾਹਾਂ ਤੱਕ ਜਾਂਦੀਆਂ ਨੇ ਛੜਕਾ ਸਾਰੀਆਂ ਭਾਰਤ ਮਾਲਾ ਦੀਆਂ ਇੱਧਰ ਦਾ ਮਾਲ ਢੋ ਕੇ ਕੰਪਨੀਆਂ ਨੇ ਉਧਰ ਉਥੋਂ ਮਾਲ ਲਿਆ ਕੇ ਇੱਧਰ ਵੇਚਣਾ ਇੱਕ ਖਰੀਦਣ ਦਾ ਤੇ ਵੇਚਣ ਦਾ ਧੰਦਾ ਇੱਥੋਂ ਕਰਨਾ ਹੈ ਐਗਰੀਕਲਚਰ ਦੇ ਵਿੱਚੋਂ ਜਿਹੜੇ ਹੁਣ ਲੰਗਰ ਲੱਗਦੇ ਨੇ ਨਾ ਭਾਈ ਲੰਗਰ ਜ਼ਮੀਨਾਂ ਦੇ ਸਿਰ ਤੇ ਲੱਗਦੇ ਨੇ ਜਿਹੜੇ ਤੁਸੀਂ ਹੁਣ ਕਹਿ ਦਿੰਦੇ ਹੋ ਕਿ ਕਿਸੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਜੇ ਪਚਾਲ ਆ ਗਿਆ ਹਫਤ ਪਈ ਗਈ ਭੁੱਖੇ ਮਰਦੇ ਲੋਕ ਨੇ ਤਾਂ ਉਹਨਾਂ ਨੂੰ ਮੌਕੇ ਤੇ ਜੇ ਮਦਦ ਕਰਦੇ ਆ ਤੁਸੀਂ ਜ਼ਮੀਨਾਂ ਦੇ ਸਿਰ ਤੇ ਕਰਦੇ ਹੋ ਛੋਟੀ ਬਚੀ ਹੋਈ ਵਿਰਾਸਤ ਦੇ ਸਿਰ ਤੇ ਕਰਦੇ ਹੋ ਇਸ ਕਰਕੇ ਜਿਹੜੀ ਆ ਜਿੰਦਗੀ ਹੈ ਚਲਾ ਗਿਆ ਸਾਰਾ ਕੁਝ ਆਪਣੇ ਕੋਲੋਂ ਸਾਡੇ ਰਸਮ ਰਿਵਾਜ ਚਲੇ ਗਏ ਸਾਡਾ ਭਾਈਚਾਰਾ ਖੋ ਲਿਆ ਸਾਡੀਆਂ ਕੁਦਰਤੀ ਆਫ ਜਿਹੜੀਆਂ ਚੀਜ਼ਾਂ ਸੀ ਕੁਝ ਸਰੋਤੋਂ ਖੋਲੇ ਪਾਣੀ ਗੰਦਾ ਹੋ ਗਿਆ ਜ਼ਹਿਰ ਹੋ ਗਈ ਬਿਮਾਰੀਆਂ ਆ ਗਈਆਂ ਬੇਰਜ਼ਗਾਰੀ ਹੋ ਗਈ ਗਲਗਲ ਕਰਜ਼ਾ ਹੋ ਗਿਆ ਪਰ ਸਾਡਾ ਬੇਸ ਬਚਿਆ ਹੋਇਆ ਹੈ ਜ਼ਮੀਨ ਜਿੱਦਾਂ ਇਹ ਗਈ ਸਮਝੋ ਪੈਰ ਉਖੜ ਗਏ ਪੈਰ ਲੱਗਣੇ ਨਹੀਂ ਬਾਈ ਜਿੱਥੇ ਮਰਜੀ ਫਰੀ ਜਾਓ ਅੱਜ ਜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਸਾਡੇ ਬੱਚੇ ਐ ਮਿੱਟੀ ਦੇ ਨਾਲ ਜੁੜੇ ਹੋਏ ਨੇ ਉਹ ਜੇ ਅੱਜ ਉਹਨਾਂ ਨੂੰ ਕੋਈ ਸੰਕਟ ਆਉਂਦਾ ਇੱਥੇ ਮਿੱਟੀ ਚੋਂ ਆਵਾਜ਼ ਉੱਠਦੀ ਹੈ ਜੇ ਇੱਥੇ ਕੋਈ ਬਦਰੋਹ ਹੁੰਦਾ ਉਦੋਂ ਆਵਾਜ਼ ਉੱਠਦੀ ਹੈ ਲੜਨ ਦਾ ਮਾਦਾ ਨਾ ਖਤਮ ਕਰ ਲਿਓ ਮਿੱਟੀ ਆਲੀ ਛੋੜੀ ਐ ਨਹੀਂ ਮੁੜੂਗੀ ਜਿਵੇਂ ਹੁਣ ਲਾ ਕੇ ਮੁੜੇ ਹੁੰਦੀ ਹੈ ਫੇਰ ਛੋਡੀਆਂ ਟਰਾਲੀਆਂ ਜਿਵੇਂ ਗੰਨੇ ਦੀਆਂ ਟਰਾਲੀਆਂ ਮਿਲ ਜੇ ਲੱਗੀਆਂ ਹੋਈਆਂ ਨੇ ਭਾਈ ਐ ਲੈਣਾ ਲੱਗਿਆ ਗੰਨੇ ਫਿਰ ਛੋਟੀਆਂ ਟਰਾਲੀਆਂ ਨੇ ਪਰਖ ਹੀ ਲਗਿਆ ਕਰੂਗੀ ਵੀ ਇਹ ਸਿਲ ਕਿੰਨੇ ਆ ਕਾਲਾ ਦਾਣਾ ਕਿੰਨੇ ਕਟਿਆ ਹੋਇਆ ਦਾਣਾ ਕਿੰਨੇ 5 ਕਿਲੋ ਕਾਟ 10 ਕਿਲੋ ਕਾਟ ਆ ਸਿਲ ਦੀ ਕਾਟ ਫਿਰ ਕੋਈ ਐਮਐਸਪੀ ਉਮੈਸਮੀ ਨਾ ਰਹਿਣੀ ਹੈ ਨਾ ਸਰਕਾਰ ਨੇ ਦੇਣੀ ਹੈ ਨਾ ਮੰਗਣ ਦੀ ਲੋੜ ਹੋਣੀ ਆ ਤਾਂ ਮੁੱਕ ਜਾਦਾ ਜਿਹੜੀ ਲੜਾਈ ਬਾਈ ਜੀ ਲੜ ਰਹੇ ਨੇ ਇਧਰ ਜਿਹੜੇ ਗਏ ਨੇ ਬਾਈ ਕਹਿੰਦੇ ਐਮਐਸਪੀ ਦੀ ਗਾਰੰਟੀ ਨੂੰ ਬਣਾ ਕੇ ਲੈ ਆਵਾਂਗੇ ਅਸੀਂ ਕਹਿੰਦੇ ਆ ਵੀ ਪੂਰਾ ਤੋਲ ਅਗਲਾ ਕਹਿੰਦਾ ਹਟ ਦੇ ਤਾਂ ਜੱਦ ਦਿੱਲੀ ਦਾ ਘੋੜ ਜਿੱਤਣ ਤੋਂ ਬਾਅਦ ਸਾਨੂੰ ਇਹ ਗੱਲ ਕਹੀ ਸੀ ਅਵੇਸੇ ਨਾ ਹੋ ਜਾਓ ਸੱਪ ਮਰਿਆ ਨਹੀਂ ਹੈ ਜ਼ਖਮੀ ਹੈ ਜ਼ਖਮੀ ਸੱਪ ਕਿਸੇ ਵੇਲੇ ਵੀ ਡੰਗ ਮਾਰ ਸਕਦਾ ਆ ਮਾਰ ਗਿਆ ਮਾਰਗੇ ਨਾ ਮੈਂ ਡੰਗ ਇਹ ਅੱਡ ਗੱਲ ਐ ਕਿ ਜੋਗੀ ਨੂੰ ਪਤਾ ਹੋਣਾ ਚਾਹੀਦਾ ਵੀ ਜ਼ਹਿਰ ਕਿੱਥੇ ਤੱਕ ਗੇਦੂ ਆਹ ਜਾਣ ਨਹੀਂ ਦੇਣੀ ਫਿਰ ਬਚਾਂਗੇ ਅਗਲੇ ਨੂੰ ਤਾਂ ਕਰਤਾ ਨਾ ਆਪਦਾ ਕੰਮ ਇਸ ਕਰਕੇ ਇਹ ਜਿਹੜੇ ਗੰਨ ਐ ਇਹ ਕਰਨ ਕੀ ਜਾ ਰਹੇ ਨੇ ਪਹਿਲਾਂ ਕਿੰਨੇ ਤਾਹੂ ਕਿਉਂ ਹੋ ਰਹੇ ਨੇ ਇਹ ਐਨਾ ਇਹਨਾਂ ਨੂੰ ਦਿੱਕਤ ਕੀ ਪੈ ਰਹੀ ਐ ਜੇ ਪੰਜਾਬ ਦੇ ਲੋਕ 75% ਲੋਕ ਆਪਣੇ ਖੇਤੀ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ ਤੇ ਹੋਰ ਲੋਕਾਂ ਨੂੰ ਪਾਲ ਰਹੇ ਨੇ 1.5% ਭੂਮੀ 'ਚੋਂ 60% ਅਨਾਜ ਪੈਦਾ ਕਰਕੇ ਸਾਨੂੰ ਦੇ ਰਹੇ ਨੇ ਫਿਰ ਇਹ ਰਾੜਕ ਕਿਉਂ ਪੈਂਦੀ ਆ ਚੂਬ ਕਿਉਂ ਪੈਂਦੀ ਆ ਉੱਥੇ ਇਹ ਕਰਨਾ ਕੀ ਚਾਹੁੰਦੇ ਨੇ ਅਸਲ 'ਚ ਇਹ ਵਿਚ ਵਿਚਾਲੇ ਵਾਲੇ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ। ਇਹ ਦੋ ਕਿਸਮ ਦੇ ਲੋਕ ਰੱਖਣਾ ਚਾਹੁੰਦੇ ਨੇ। ਇੱਕ ਮਾਲਕਾ ਦੂਜਾ ਮਜ਼ਦੂਰ। ਜਿੰਨੇ ਸਾਧਨ ਨੇ ਚਾਹੇ ਉਤਪਾਦਨ ਦੇ ਨੇ ਚਾਹੇ ਕੁਦਰਤੀ ਸਰੋਤ ਨੇ ਚਾਹੇ ਪਬਲਿਕ ਸੈਕਟਰ ਨੇ ਉਹਨਾਂ ਸਾਰੇ ਸਾਧਨਾਂ ਤੇ ਕਾਰਪੋਰੇਟਾਂ ਨਾਲ ਕੰਪਨੀਆਂ ਦੇ ਕਬਜ਼ਾ ਕਰਾਉਣਾ ਚਾਹੁੰਦੇ ਜੀ ਜਿਹਨੇ ਕੋਈ ਵੀ ਇਹ ਜੀ ਵਸਤੂ ਜਿਹੜੀ ਤੁਸੀਂ ਆਪ ਬਣਾ ਕੇ ਵਰਤ ਸਕਦੇ ਹੋ ਉਹ ਸੋਡੇ ਹੱਥਾਂ 'ਚ ਰਹਿਣ ਨਹੀਂ ਦੇਣਾ ਚਾਹੁੰਦੇ ਹੁਣ ਤੁਸੀਂ ਐਡੀ ਵੱਡੀ ਗੱਲ ਦੁਨੀਆ ਨੂੰ ਵਿਗਾਰ ਸਕਦੇ ਹੋ ਕਿ ਪੰਜਾਬ ਦੀ ਧਰਤੀ ਵਾਸਤੇ ਸਿਰਫ ਕੁਦਰਤੀ ਸਰੋਤਾਂ ਦੀ ਲੋੜ ਹੈ ਤੇ ਸੋਡੀਆਂ ਸਾਰੀਆਂ ਚੀਜ਼ਾਂ ਨਾ ਹੋਣ ਤੋਂ باوجود ਵੀ ਅਸੀਂ ਭੁੱਖੇ ਨਹੀਂ ਮਰਦੇ ਜੇ ਅਸੀਂ ਭੁੱਖੇ ਨਹੀਂ ਮਰਦੇ ਤਾਂ ਪੰਜਾਬ ਦੇ ਪਾਣੀ ਦੇ ਵਿੱਚ ਲੜਨ ਦਾ ਮੱਦ ਹੈ ਤਾਂ ਲੜਨ ਨੂੰ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅਸੀਂ ਪੰਜਾਬ ਦਾ ਬਹੁਤ ਲੰਮਾ ਹਜ਼ਾਰਾਂ ਬਰੇ ਪਹਿਲਾਂ ਦਾ ਇਤਿਹਾਸ ਹੈ ਪੰਜਾਬ ਦਾ ਪੰਜਾਬ ਦੇ ਪਾਣੀ ਦੇ ਵਿੱਚ ਲੜਾਕੂ ਜਜ਼ਬਾ ਪਹਿਲਾਂ ਤੋਂ ਹੈ ਮਿਹਨਤੀ ਤੇ ਲੜਾਕੂ ਸਿਆਣਾ ਸੁੰਘੜ ਸਬਰ ਕਰਨ ਵਾਲਾ ਇਹ ਜਜ਼ਬਾ ਇਹਨਾਂ ਤੋਂ ਪਹਿਲਾਂ ਹੈ ਇਸ ਕਰਕੇ ਪੰਜਾਬ ਹੈ ਜਿਹੜਾ ਹਿੰਦੁਸਤਾਨ ਦੇ ਸੂਬਿਆਂ ਨਾਲੋਂ ਇੱਕ ਵੱਖਰੀ ਕਿਸਮ ਹੈ ਦੀ ਇੱਥੇ ਵੱਖਰੀ ਕਿਸਮ ਦੇ ਲੋਕ ਰਹਿੰਦੇ ਨੇ ਕਿਉਂਕਿ ਇਹ ਜ਼ਮੀਨ ਨਾਲ ਜੁੜੇ ਹੋਏ ਨੇ ਜ਼ਮੀਨ ਆ ਪਜਾਉ ਹੈ ਹੁਣ ਜਦੋਂ ਪਲਾ ਮਲਡੀ ਉਹਨਾਂ ਦੇ ਕਬਜ਼ੇ ਹੋ ਗਈ ਫੇਰੇਟ ਵੀ ਉਹਨਾਂ ਦੀ ਮਰਜ਼ੀ ਦੇ ਹੋਣਗੇ ਸਰਕਾਰ ਤਾਂ ਵਿਚ ਵਿਚਾਲੋਂ ਨਿਕਲ ਗਈ ਨਾ ਭਾਈ ਨਾ ਸਰਕਾਰ ਨੇ ਖਰੀਦਣਾ ਨਾ ਸਰਕਾਰ ਨੇ ਨਾ ਸਾਹਮਣਾ ਨਾ ਗਦਾਂਬਾਂ ਦੀ ਲੋੜ ਨਾ ਮਾਰਕਫੈਲਡ ਦੀ ਲੋੜ ਨਾ ਪੰਚਪਤ ਦੀ ਲੋੜ ਨਾ ਐਫਸੀਆਈ ਦੀ ਲੋੜ ਸਾਰੀ ਖਤਮ ਕਰ ਦੇਣੀ ਨਾ ਲੇਬਰ ਦੀ ਲੋੜ ਨਾ ਆੜਤੀਆਂ ਦੀ ਲੋੜ ਨਾ ਟਰੱਕ ਜੁਨਿਆਂ ਦੀ ਲੋੜ ਨਾ ਮਾਰਕੀਟ ਕਮੇਟੀਆਂ ਦੀ ਲੋੜ ਸਾਰਾ ਖਤਮ ਹੁਣ ਰਹਿ ਗਏ ਕਿਸਾਨ ਤੇ ਅਹ ਆਪਣੇ ਸ਼ੀਲੋਗਦਾਂ ਉਹਦੀਆਂ 26 ਮੰਡੀਆਂ ਬੰਦ ਬੰਦ ਕਰਕੇ ਉਹਦੀਆਂ ਮਾਰਕੀਟ ਕਮੇਟੀਆਂ ਦੂਜੇ ਮਹਿਕ ਮੈਚ ਮਰਜ਼ ਕਰਤੀਆਂ ਜਨੇ ਇਹ ਉਹ ਪਾਲਸੀ ਹੈ ਜਿਹੜੇ ਤਿੰਨ ਕਾਨੂੰਨਾਂ ਵਾਸਤੇ ਆਪਾਂ ਲੜਾਈ ਲੜ ਕੇ ਵਾਪਸ ਕਰਾ ਕੇ ਆ ਇਸ ਉਹਨਾਂ ਚੋ ਦੋ ਕਾਨੂੰਨ ਸਿੱਧੇ ਰੂਪ ਦੇ ਵਿੱਚ ਇੰਪਲੀਮੈਂਟ ਕਰਤੇ ਨਾ ਨੇ ਮਤਲਬ ਲਾਗੂ ਕਰਤੇ 26 ਮੰਡੀਆਂ ਚ ਹੁਣੇ ਗੱਲ ਬਣਾ ਕੀ ਹੈ ਅੱਜ ਦਾ ਬਿਆਨ ਲੱਗਿਆ ਹੋਇਆ ਇੱਕ ਖੇਤੀਬਾੜੀ ਮੰਤਰੀ ਦਾ ਕਿ ਕੋਈ ਕੇਂਦਰਬੰਦ ਨਹੀਂ ਹੋਊਗਾ ਕੋਈ ਮੰਡੀ ਬੰਦ ਨਹੀਂ ਹੋਊਗੀ ਹੁਣ ਇੱਕ ਪਾਸੇ ਤਾਂ ਇਹ ਕਿ ਕੋਈ ਮੰਡੀ ਬੰਦ ਨਹੀਂ ਹੋਊਗੀ ਇੱਕ ਪਾਸੇ ਬਿਆਨ ਲੱਗਿਆ ਹੋਇਆ ਵੀ 26 ਮਾਰਕੀਟ ਕਮੇਟੀਆਂ ਦੂਜੇ ਮਹਿਕਮਿਆਂ ਦੇ ਵਿੱਚ ਰਲਾਤੀਆਂ ਮਰਜ਼ ਕਰਤੀਆਂ ਇਹਦਾ ਮਤਲਬ ਮਾਰਕੀਟ ਕਮੇਟੀਆਂ ਭਾਂਗੀ ਕਰਤੀਆਂ ਤੋੜਤੀਆਂ ਮੰਡੀਆਂ ਤੋੜਤੀਆਂ ਇਹ ਗੱਲ ਕੀ ਹੈ ਜਦ ਇਹ ਸਿੱਧਾ ਮਾਲ ਤੁਹਾਡਾ ਸੇਲੋ ਗਦਾਮਾਂ ਚ ਜਾਊਗਾ ਤੇ ਜਾਣ ਸਾਰ ਤੁਰੂਗਾ ਸ਼ਾਮ ਨੂੰ ਵੇਚ ਕੇ ਘਰ ਆ ਜਾਓਗੇ ਪੈਸੇ ਹੋ ਸਕਦਾ ਤੁਹਾਨੂੰ 5-70 ਰੁਪਏ ਵੱਧ ਵੀ ਦੇ ਦੇਣ ਜਦੋਂ ਜਾ ਕੇ ਇਹ ਗੱਲ ਖੁੰਡਾਂ ਚ ਪ੍ਰਚਾਰਨ ਵਾਸਤੇ ਕਿਸੇ ਨੇ ਪ੍ਰਚਾਰਨ ਕਰਨੀ ਹੋਵੇ ਤਾ ਇਹ دلیل ਤੇ ਖੜਕੇ ਆਪਣੇ ਕੋਲ ਨੂੰ ਨਜਾਇਜ਼ ਠਰਾ ਦੂਗਾ ਉਹ ਵੀ ਤੁਸੀਂ 1 ਸਾਲ ਜਿਹੜਾ ਦਿੱਲੀ ਅੰਦোলন ਲੜਿਆ ਹੈ ਉਹ ਲੜਨ ਦੀ ਲੋੜ ਹੀ ਨਹੀਂ ਸੀ ਆ ਦੇਖੋ ਏਡੀ ਵੱਡੀ ਸਹੂਲਤ ਕਿਉਂਕਿ ਜਿਹੜੇ ਕਿਸਾਨ ਦੇ ਖੇਤ ਚ ਕਮੈਨ ਲੱਗੀ ਟਰਾਲੀ ਚ ਕਣਕ ਪੈ ਗਈ ਉਹ ਟਰਾਲੀ ਜਾ ਕੇ ਸਿੱਧੀ ਸੀ ਲੋਗਦਾਨ ਦੇ ਵਿੱਚ ਕੰਡੇ ਤੇ ਲੱਗ ਕੇ ਤੋਲ ਕੇ ਸ਼ਾਮ ਨੂੰ ਵੇਚ ਕੇ ਘਰ ਆ ਗਿਆ ਜਦੋਂ ਬੰਦਾ ਨਾ ਕਿਸੇ ਨੇ ਚਿਹਾਈ ਨਾ ਨਹਾਈ ਤੇ ਵੇਚ ਕੇ ਘਰੇ ਆ ਗਿਆ ਉਹ ਤਾਂ ਗੁਣ گاਊਗਾ ਵੀ ਯਾਰਾ ਤਾਂ ਮौज ਕਰਤੀ ਸਰਕਾਰ ਨੇ ਐ ਤਾਂ ਕਹੋਂਗੀ ਨਾ ਬਈ ਤੁਸੀਂ ਇੱਕ ਪੋਦੇ ਨਾਲ ਦਾ ਬੰਦਾ ਉਹ ਮੰਡੀ ਚ ਲਾ ਕੇ ਲੋਂਦਾ ਟਰਾਲੀ ਜਾ ਕੇ ਉਥੇ ਇੱਕ ਦਿਨ ਬੋਲੀ ਨਹੀਂ ਆਉਂਦੀ ਝੜਦੀ ਨਹੀਂ ਤੀਜੇ ਚੌਥੇ ਦਿਨ ਵਿਕਦੀ ਐ ਉਹ ਕਹੋ ਯਾਰ ਮੈਂ ਤਾਂ ਚੌਥੇ ਦਿਨ ਆਇਆ ਤੇ ਦੂਜਾ ਬੰਦਾ ਦੂਜੇ ਦਿਨ ਵਿਹਲਾ ਹੋ ਕੇ ਘਰੇ ਆ ਗਿਆ ਇਹਨੂੰ ਸਹੂਲਤ ਦੇ ਤੌਰ ਤੇ ਪ੍ਰਚਾਰਿਆ ਜਾਊਗਾ ਵੀ ਆਇਆ ਜਰਾ ਜਿਹੜਾ ਸੀ ਕਰਨਾ ਚਾਹੁੰਦੇ ਆ ਤੁਸੀਂ ਕਿਉਂਕਿ ਲੰਮੇ ਦਾਦੀ ਗੱਲ ਨਹੀਂ ਦੇਖਦੇ ਜਦੋਂ ਕਿਸੇ ਨੂੰ ਜ਼ਹਿਰ ਦੇਣਾ ਹੁੰਦਾ ਬਾਈ ਜੇ ਉਹਨੂੰ ਸਿੱਧਾ ਕੱਢਿਆ ਲੈ ਜ਼ਹਿਰ ਖਾ ਲਾ ਤਾਂ ਖਾਂਦਾ ਨਹੀਂ ਹੁੰਦਾ ਜੇ ਇਹਨੂੰ ਕਹਦਾ ਵੀ ਦੇਖ ਇਹ ਤਾਂ ਮਿੱਠਾ ਬਾਈ ਬੜਾ ਮਿੱਠਾ ਹੈ ਪਹਿਲਾਂ ਉਹ ਹੱਥ ਲਾ ਕੇ ਦੇਖੂ ਜੀਭ ਲਾ ਕੇ ਦੇਖੂ ਜੇ ਮਿੱਠਾ ਹੋਗਾ ਤਾਂ ਖਾ ਲੂ ਪਤਾ ਤਾਂ ਹੋਊਗਾ ਨਗੂ ਨਾ ਜਦੋਂ ਉਹਨੇ ਮਰਨਾ ਹੋਇਆ ਹੁਣ ਇਹ ਮਿੱਠਾ ਜ਼ਹਿਰ ਹੈ ਇਹ ਮਿੱਠਾ ਜ਼ਹਿਰ 26 ਮੰਡੀਆਂ ਤੱਕ ਨਹੀਂ ਰਹਿਣਾ ਇਹਦੇ ਚ ਦੋ ਹੈ ਵੇਚਣ ਤੇ ਖਰੀਦਣ ਦਾ